ਜਣੇ ਕੰਮ ਕਰਦੇ ਆ। ਮੈਂ ਲੇਟ ਹੋਣੇ ਕਰਕੇ ਮੈਨੂੰ ਇਹ ਨਹੀਂ ਪਤਾ ਅੱਜ ਕਿਹੜੇ
ਥਾਵਾਂ ਤੋਂ ਪਹੁੰਚੇ ਕਿਸਾਨ ਵੀਰੋ, ਪਹਿਲਾਂ ਮੈਂ ਫਤਿਹ ਬੁਲਾਉਣਾ ਹੈ। ਫਤਿਹ ਦਾ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਥੋੜੇ ਦਿਨਾਂ ਦੇ ਵਿੱਚ ਪ੍ਰਧਾਨ ਜੀ ਨਾਲ ਗੱਲਬਾਤ ਕਰਕੇ ਅਸੀਂ ਧਰਮਕੋਟ ਇੱਕ ਵੱਡਾ ਇਕੱਠ ਰੱਖਾਂਗੇ। ਉਹਦੇ ਵਿੱਚ ਤੁਹਾਡੀ ਜਿੰਨੀਆਂ ਵੀ ਟੀਮਾਂ ਨੇ ਮੋਗੇ ਜ਼ਿਲ੍ਹੇ ਦੀਆਂ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਅਸੀਂ ਸੱਦਾ ਦੇਵਾਂਗੇ। ਵੱਧ ਤੋਂ ਵੱਧ ਉੱਥੇ ਸੰਗਤ ਪਹੁੰਚਿਓ ਜੀ। ਤੇ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਜਪਾ ਦਾ ਡਟਵਾਂ ਵਿਰੋਧ ਕਰੋ, ਭਾਜਪਾ ਦਾ ਡਟਵਾਂ ਵਿਰੋਧ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਕਿਸਾਨ ਅੰਦੋਲਨ ਦੌਰਾਨ ਹੋਏ ਪਰਚੇ ਰੱਦ ਕਰੋ, ਕਿਸਾਨ ਅੰਦੋਲਨ ਦੌਰਾਨ ਹੋਏ ਪਰਚੇ ਰੱਦ ਕਰੋ।
ਅੱਜ ਦੀ ਮੀਟਿੰਗ ਦਾ ਮੇਨ ਮਕਸਦ ਹੈ ਜੀ ਜਿਹੜਾ ਉਹ ਕਿਸਾਨਾਂ ਨੂੰ ਔਰ ਲੋਕਾਂ ਨੂੰ, ਆਵਾਮ ਨੂੰ ਭਾਜਪਾ ਦੇ ਖਿਲਾਫ ਇਕੱਠੇ ਕਰਨਾ, ਕਿਉਂਕਿ ਜਿਹੜੀ ਕੇਂਦਰ ਦੀ ਭਾਜਪਾ ਸਰਕਾਰ ਹੈ ਇਹ ਬਹੁਤਿਆਂ ਹੱਥਾਂ ਦੀ ਰੋਟੀ ਨੂੰ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਦੇਣ ਜਾ ਰਹੀ ਹੈ, ਤਾਂ ਕਿ ਅਸੀਂ ਇਸ ਤੇ ਜੇ ਇਸ ਤਰ੍ਹਾਂ ਹੋ ਜਾਂਦਾ ਤਾਂ ਸਾਡਾ ਦੇਸ਼ ਹੈ ਜਿਹੜਾ ਉਹ ਭੁੱਖਮਰੀ ਦੇ ਹਾਲਾਤਾਂ 'ਚ ਧੱਕਿਆ ਜਾਊਗਾ। ਆਵਾਮ ਨੂੰ ਬਚਾਉਣ ਵਾਸਤੇ ਅਸੀਂ ਇਹਨਾਂ ਨੂੰ ਸੁਚੇਤ ਕਰ ਰਹੇ ਹਾਂ ਕਿ ਭਾਜਪਾ ਨੂੰ ਦੇਸ਼ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਭਜਾਇਆ ਜਾ ਸਕਦਾ, ਔਰ ਉਹ ਇੱਕੋ ਹੀ ਇੱਕ ਹੈ ਕਿ ਅਸੀਂ ਇਹਨਾਂ ਨੂੰ ਵੋਟ ਦੀ ਚੋਟ ਦੇਣ ਜਾ ਰਹੇ ਹਾਂ ਔਰ ਵੋਟ ਦੀ ਚੋਟ ਦੇ ਨਾਲ ਇਹਨਾਂ ਨੂੰ ਜਿਹੜਾ ਬਰਖਾਸਤ ਕਰਾਂਗੇ।
ਤੇਈ ਮਾਰਚ ਨੂੰ ਆਪਾਂ ਲੋਕਤੰਤਰ ਦੇ ਤੇ ਕੀ ਕਰ ਰਹੇ ਹਾਂ?
ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਕੇ ਇਸ ਦੇਸ਼ ਦੇ ਲੋਕਤੰਤਰ ਨੂੰ ਬਚਾਇਆ ਸੀ ਔਰ ਇਹਨੂੰ ਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਪਰੰਤੂ ਅੱਜ ਫੇਰ ਦੇਸ਼ ਦੁਬਾਰਾ ਉਹਨਾਂ ਹੱਥਾਂ ਦੇ ਵਿੱਚ ਚਲਾ ਗਿਆ, ਬਲਕਿ ਉਸ ਤੋਂ ਵੀ ਖਤਰਨਾਕ ਲੋਕਾਂ ਦੇ ਹੱਥਾਂ ਵਿੱਚ ਚਲਾ ਗਿਆ ਜਿਹੜੇ ਆਪਣੇ ਹੀ ਦੇਸ਼ ਦੇ ਵਸਿੰਦੇ ਹੋਣ ਕਰਕੇ ਆਪਣੇ ਹੀ ਦੇਸ਼ ਦੇ ਲੋਕਾਂ ਦੇ ਵਿਰੋਧੀ ਬਣੇ ਬੈਠੇ ਆ। ਉਹਨਾਂ ਨੂੰ ਸੱਤਾ ਤੋਂ ਪਾਸੇ ਕਰਨ ਵਾਸਤੇ ਅਸੀਂ ਤੇਈ ਮਾਰਚ ਨੂੰ ਲੋਕਤੰਤਰ ਬਚਾਓ ਲਹਿਰ ਦੇ ਵਿੱਚ ਸਰਗਰਮੀ ਨਾਲ ਹਿੱਸਾ ਲੈ ਰਹੇ ਹਾਂ।
ਅੱਜ ਇਹ ਪ੍ਰੋਗਰਾਮ ਰੱਖਿਆ ਜੀ, ਸਾਡੀ ਇੱਥੇ ਮਹੀਨਾਵਾਰ ਮੀਟਿੰਗ ਹੋਈ ਹੈ ਨੇਚਰ ਪਾਰਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਔਰ ਅੱਜ ਅਸੀਂ ਇੱਥੇ ਲੋਕਾਂ ਨਾਲ ਜਿਹੜੀ ਗੱਲ ਸਾਂਝੀ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੀ ਗੱਲ ਹੋਈ ਹੈ, ਉਹ ਆਮ ਲੋਕਾਂ ਤਾਈਂ, ਆਮ ਕਿਸਾਨਾਂ ਤਾਈਂ ਪਹੁੰਚਾਈ ਜਾ ਰਹੀ ਹੈ। ਖਾਸ ਕਰਕੇ ਜਿਹੜੀ ਬੀਜੇਪੀ ਦੀ ਵਿਚਾਰਧਾਰਕ ਆਰਐਸਐਸ ਹੈ, ਉਹਦੇ ਵੱਲੋਂ ਜਿਹੜਾ ਇੱਕ ਮੋਦੀ ਮੀਡੀਆ ਵੱਲੋਂ ਇਹ ਫੈਲਾਇਆ ਜਾ ਰਿਹਾ ਕਿ ਕਿਸਾਨਾਂ ਦਾ ਜਿਹੜਾ ਮੋਰਚਾ ਹੈ ਇਹ ਵੱਖਵਾਦੀ ਹੈ, ਇਹ ਖਾਲਿਸਤਾਨੀ ਹੈ, ਇਹ ਗੈਰ ਜ਼ਿੰਮੇਵਾਰ ਹੈ। ਅਸੀਂ ਇਸ ਗੱਲ ਤੇ ਬਹੁਤ ਭਾਰੀ ਰੋਸ ਕਰਦੇ ਹਾਂ। ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਆਰਐਸਐਸ ਹੈ ਇਹ ਬਕਾਇਦਾ ਤੌਰ ਤੇ ਕਿਸਾਨਾਂ ਤੋਂ ਮਾਫੀ ਮੰਗੇ, ਜਦੋਂ ਕਿ ਸਾਰਾ ਦੇਸ਼ ਦਾ ਢਿੱਡ ਭਰਨ ਵਾਲੇ ਇਹ ਹੈ, ਔਰ ਜਿਹੜੇ ਬਾਰਡਰਾਂ ਦੇ ਵਿੱਚ ਇਹਨਾਂ ਦੇ ਬੱਚੇ ਮਜ਼ਦੂਰਾਂ ਦੇ ਬੱਚੇ ਹੈ, ਇਹਨਾਂ ਦੇ ਜਿਹੜੇ ਬੀਜੇਪੀ ਦੇ ਉੱਪਰਲੇ ਟੌਪ ਦੇ ਆ, ਇਹਨਾਂ ਦੇ ਕੋਈ ਦੱਸਦੇ ਕਿ ਫੌਜ ਦੇ ਵਿੱਚ ਜਾਂ ਕਿਤੇ ਇਹਨਾਂ ਦਾ ਕੋਈ ਜ਼ਿੰਮੇਵਾਰ ਥਾਂ ਤੇ ਇਹਨਾਂ ਦਾ ਕੋਈ ਬੱਚਾ ਗਿਆ ਹੋਵੇ। ਇਸ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੇਈ ਮਾਰਚ ਨੂੰ ਲੋਕਤੰਤਰ ਬਚਾਓ ਦਿਵਸ ਮਨਾਇਆ ਜਾਊਗਾ। ਉਹਦੇ ਤਹਿਤ ਇੱਕ ਫੈਸਲਾ ਲੈਣ ਜਾ ਰਹੇ ਆ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਇਹ ਲੋਕਾਂ ਨੂੰ ਦੱਸੀਏ ਕਿ ਇਹ ਸਾਡਾ ਦੇਸ਼ ਹੈ ਜੋ ਬੀਜੇਪੀ ਹੈ, ਇਹਨੇ ਸਾਡਾ ਇੱਥੇ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਸਾਡੇ ਰੇਲਵੇ ਵੇਚਤੀ, ਸਾਡਾ ਏਅਰਪੋਰਟ ਵੇਚਤਾ ਔਰ ਦੇਸ਼ ਨੂੰ ਨਿਲਾਮੀ ਦੇ ਕੰਢੇ ਤੇ ਲੈ ਗਿਆ। ਇਸ ਕਰਕੇ ਬੀਜੇਪੀ ਦੇ ਵਿਰੋਧ 'ਚ ਜੇ ਜਿਹਨੂੰ ਮਰਜ਼ੀ ਵੋਟ ਪਾ ਲਿਓ, ਬੀਜੇਪੀ ਨੂੰ ਵੋਟ ਨਾ ਪਾਇਓ। ਆਪਾਂ ਦੇਸ਼ ਬਚਾਉਣਾ, ਨਾ ਕਿ ਕੋਈ ਵੱਖਵਾਦੀ ਗੱਲਾਂ ਕਰਨ ਵਾਸਤੇ। ਇਹਨਾਂ ਨੇ ਜਿਹੜੇ ਭੜਕਾਟ ਕਰਦੇ, ਇਹ ਗਲਤ ਕਰਦੇ ਆ। ਦੇਸ਼ ਬਚਾਉਣ ਵਾਸਤੇ ਜ਼ਰੂਰੀ ਹੋ ਗਿਆ ਕਿ ਆਪਾਂ ਬੀਜੇਪੀ ਤੋਂ ਇਹ ਤੋਂ ਇਹ ਤੋਂ ਖਹਿੜਾ ਛਡਾਉਣਾ।
ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਆ ਜੀ, ਤਿਆਰੀ ਹੋ ਚੁੱਕੀ ਪੂਰੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜਿਹੜਾ ਤੇ
ਬੀਜੇਪੀ ਦੇ ਇਸੇ ਕਰਕੇ ਇਲੈਕਸ਼ਨ ਦੇ ਵਿੱਚ ਹੀ ਆ ਜਿਹੜੀ ਚੌਵੀ ਦੀ ਸੰਸਦ ਆਉਂਦੀ, ਇਸੇ ਵਿੱਚ ਹੀ ਅਸੀਂ ਇਹ ਮੋਰਚਾ ਸੰਭਾਲਣ ਜਾ ਰਹੇ ਹਾਂ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਇਹ ਪ੍ਰਚਾਰ ਕੀਤਾ ਜਾਊ, ਟੀਮਾਂ ਬਣਾਈਆਂ ਜਾਣਗੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਕਿ ਬੀਜੇਪੀ ਨੂੰ ਵੋਟ ਨਾ ਪਾਓ, ਹੋਰ ਜਿਸ ਤਰ੍ਹਾਂ ਮਰਜ਼ੀ ਪਾ ਲਓ, ਜਿਹਨੂੰ ਮਰਜ਼ੀ ਪਾ ਲਿਓ।
ਤੇਈ ਤੇਈ ਮਾਰਚ ਨੂੰ ਤੁਹਾਡਾ ਲੋਕਤੰਤਰ ਦਿਵਸ ਜਿਹੜਾ ਮਨਾਇਆ ਜਾ ਰਿਹਾ, ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ।
ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਜੀ।
ਈਵੀਐਮ ਮਸ਼ੀਨਾਂ ਬਾਰੇ ਕੀ ਕਹਿਣਾ ਤੁਹਾਡਾ?
ਈਵੀਐਮ ਮਸ਼ੀਨਾਂ ਰਾਏ ਸਭ ਤੋਂ ਵੱਡਾ ਮਤਲਬ ਜਿਹੜਾ ਇਹ ਤੋਂ ਪਹਿਲਾਂ ਸਰਕਾਰਾਂ ਬਣੀਆਂ, ਇਹ ਸਾਰੀਆਂ ਸ਼ੱਕੀ ਹੋ ਗਈ ਹੈ। ਇਹਦੇ ਵਿੱਚ ਈਵੀਐਮ ਰਾਹੀਂ ਗਲਤ ਮਤਲਬ ਸਰਕਾਰ ਬਣ ਕੇ ਆਉਂਦੀ ਹੈ। ਇਹਦਾ ਜਿਹੜਾ ਹੈਗਾ ਲੋਕਾਂ ਨੂੰ, ਪਬਲਿਕ ਨੇ ਇਸ ਨੂੰ ਰੱਦ ਕਰ ਦਿੱਤਾ ਔਰ ਇਹ ਆਪਣੇ ਪਰਚੀ ਰਾਹੀਂ, ਵੋਟ ਰਾਹੀਂ ਅਸੀਂ ਸੁਪਰੀਮ ਕੋਰਟ ਨੂੰ ਉਚੇਚੇ ਤੌਰ ਤੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ ਈਵੀਐਮ ਤੋਂ ਬਗੈਰ ਕਰਾਈਆਂ ਜਾਣ, ਤਾਂ ਹੀ ਸਾਰਥ ਹੋਣਗੀਆਂ। ਜੇ ਈਵੀਐਮ ਰਾਹੀਂ ਕਰਦੇ ਆ ਫਿਰ ਤਾਂ ਬੀਜਿਆ ਕੁਛ ਜਾਂਦਾ ਤੇ ਵੱਢਿਆ ਕੁਛ ਜਾਂਦਾ। ਇਸ ਕਰਕੇ ਉਚੇਚੇ ਤੌਰ ਤੇ ਅਪੀਲ ਕੀਤੀ ਜਾਂਦੀ ਤੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਈਵੀਐਮ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ।